ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਅਮਨ ਕਾਨੂੰਨ ਦੀ ਸਥਿਤੀ ਜਦ ਅੱਜ ਕੱਲ੍ਹ ਅਸੀਂ ਪੰਜਾਬ ਵਿੱਚ ਇਸ ਦੇ ਬਾਰੇ ਗੱਲਬਾਤ ਕਰਦੇ ਹਾਂ ਤਾਂ ਲੋਕਾਂ ਦੀ ਚਿੰਤਾ ਵੱਧ ਜਾਂਦੀ ਹੈ, ਕਿਉਂਕਿ ਅਸਲਾ, ਗੋਲੀਆਂ ਅੱਜ ਕੱਲ੍ਹ ਬਹੁਤ ਵੱਧ ਗਈਆਂ ਤੇ ਗੋਲੀਆਂ ਚੱਲਣਾ ਤਾਂ ਅੱਜ ਕੱਲ੍ਹ ਜਿਵੇਂ ਆਮ ਜਿਹੀ ਗੱਲ ਹੋ ਗਈ ਹੋਵੇ। ਇਹ ਗੱਲ ਮੈਂ ਇਸ ਕਰਕੇ ਆਖ ਰਿਹਾ ਕਿਉਂਕਿ ਬੀਤੀ ਰਾਤ ਬੰਗਿਆਂ ਦੇ ਨੇੜੇ ਪਿੰਡ ਗੋਸਲਾ 'ਚ ਇੱਕ ਸਾਬਕਾ ਇੰਸਪੈਕਟਰ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਅਣਪਛਾਤੇ ਵਿਅਕਤੀਆਂ ਵੱਲੋਂ। ਔਰ ਦੇਖੋ, ਵੱਡੀ ਹੈਰਾਨੀ ਵਾਲੀ ਗੱਲ ਹੈ, ਚਿੰਤਾ ਵਾਲੀ ਗੱਲ ਇਹ ਹੈ ਕਿ ਜਿਹੜੇ ਕਾਨੂੰਨ ਦੇ ਰਖਵਾਲੇ ਨੇ, ਹੁਣ ਇਹ ਸਾਬਕਾ ਇੰਸਪੈਕਟਰ ਨੇ, ਇਹਨਾਂ ਨੇ ਲੰਬਾ ਸਮਾਂ ਕਾਨੂੰਨ ਦੀ ਰਖਵਾਲੀ ਕੀਤੀ ਔਰ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਪੁੱਤਰ ਹਾਲੇ ਵੀ ਪੁਲਿਸ 'ਚ ਮੁਲਾਜ਼ਮ ਹੈ। ਤਾਂ ਕਾਨੂੰਨ ਦੇ ਰਖਵਾਲੇ ਜੇਕਰ ਉਹਨਾਂ ਨੂੰ ਖਤਰਾ ਹੋ ਜਾਵੇ ਤਾਂ ਆਮ ਲੋਕਾਂ ਦੀ ਚਿੰਤਾ ਤਾਂ ਵੱਧਦੀ ਹੈ। ਔਰ ਇਸ ਤਰੀਕੇ ਜਦੋਂ ਹੁਣ ਆਏ ਦਿਨ ਗੋਲੀਆਂ ਚੱਲਣ ਦੀ ਖਬਰਾਂ ਸਾਹਮਣੇ ਆਉਂਦੀਆਂ ਤਾਂ ਲੋਕਾਂ ਦੇ ਮਨ ਦੇ ਅੰਦਰ ਇੱਕ ਡਰ ਪਨਪਦਾ। ਦੱਸਿਆ ਜਾ ਰਿਹਾ, ਜਿਹੜੀ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਸਾਬਕਾ ਇੰਸਪੈਕਟਰ ਦਰਸ਼ਨ ਸਿੰਘ ਉਹਨਾਂ ਦੇ ਘਰ ਦੇ ਬਾਹਰ, ਉਹਨਾਂ ਦੇ ਪਿੰਡ, ਉਹਨਾਂ ਦੇ ਘਰ ਦੇ ਬਾਹਰ ਪਹਿਲਾਂ ਇੱਕ ਗੇਟ ਤੇ ਫਾਇਰ ਮਾਰਿਆ ਜਾਂਦਾ, ਫਿਰ ਸਾਹਮਣੇ ਖਾਲੀ ਪਏ ਪਲਾਟ ਵੱਲ ਇੱਕ ਹਵਾ 'ਚ ਫਾਇਰ ਚਲਾਇਆ ਜਾਂਦਾ। ਮਤਲਬ ਇੱਕ ਡਰ ਦਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਤਾਂ ਜੋ ਦਰਸ਼ਨ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੂੰ ਡਰਾਇਆ ਜਾਵੇ। ਔਰ ਗਨੀਮਤ ਇਹੀ ਹੈ ਕਿ ਜਿਹੜੀ ਗੋਲੀ ਆ ਉਹ ਗੇਟ 'ਚ ਮਾਰੀ, ਕਿਤੇ ਘਰ ਵੱਲ ਨੂੰ ਫਾਇਰ ਨਹੀਂ ਕਰ ਦਿੱਤੇ, ਨਹੀਂ ਤਾਂ ਹੋਰ ਵੀ ਕੋਈ ਨੁਕਸਾਨ ਹੋ ਸਕਦਾ ਸੀਗਾ। ਤਾਂ ਸਵਾਲ ਇਹੀ ਨੇ ਕਿ ਇਹ ਵਿਅਕਤੀ ਕੌਣ ਸਨ, ਜਿਹੜੀ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਇਹਨੂੰ ਕਿਵੇਂ ਰਚਿਆ, ਯੋਜਨਾ ਕਿਉਂ ਬਣਾਈ, ਪਿੱਛੇ ਕਾਰਨ ਕੀ ਹੈ, ਪਰਿਵਾਰ ਜਾਣਨਾ ਚਾਹੁੰਦਾ। ਸੀਸੀਟੀਵੀ ਵਿੱਚ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆ ਗਈਆਂ, ਜਿਹੜੇ ਅਣਪਛਾਤੇ ਵਿਅਕਤੀਆਂ ਨੇ ਘਰ ਦੇ ਉੱਤੇ ਗੋਲੀਆਂ ਚਲਾਈਆਂ। ਲੇਕਿਨ ਲੋਕ ਇਹੀ ਸਵਾਲ ਪੁੱਛਦੇ ਆ ਕਿ ਕੀ ਹੁਣ ਜਿਹੜੇ ਇਹ ਸਾਬਕਾ ਇੰਸਪੈਕਟਰ ਸਾਹਿਬ ਨੇ, ਕਿਉਂਕਿ ਲੰਬਾ ਸਮਾਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਜਿਹੜਾ ਪ੍ਰਸ਼ਾਸਨ ਨੂੰ ਦੇਤਾ, ਕਾਨੂੰਨ ਨੂੰ ਦੇਤਾ, ਕਾਨੂੰਨ ਦੀ ਰਖਵਾਲੀ ਦੇਤਾ, ਕਿ ਹੁਣ ਉਹਨਾਂ ਨੂੰ ਸੁਰੱਖਿਆ ਦਿੱਤੀ ਜਾਵੇਗੀ? ਜੇ ਉਹਨਾਂ ਨੂੰ ਸੁਰੱਖਿਆ ਦਿੱਤੀ ਜਾਵੇਗੀ ਤਾਂ ਮਨ 'ਚ ਹੋਰ ਸਵਾਲ ਉਮੜਦੇ ਨੇ ਕਿ ਜਿਨ੍ਹਾਂ ਨੇ ਕਾਨੂੰਨ ਦੀ ਰਖਵਾਲੀ ਕੀਤੀ ਹੈ, ਜੇ ਹੁਣ ਅਜੇ ਅਜਿਹੀ ਸਥਿਤੀ ਬਣ ਗਈ ਕਿ ਉਹਨਾਂ ਨੂੰ ਸੁਰੱਖਿਆ ਦੇਣੀ ਪਵੇਗੀ ਤਾਂ ਆਮ ਲੋਕਾਂ ਦਾ ਫਿਰ ਰੱਬ ਹੀ ਰਾਖਾ। ਮੌਕੇ ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਲੇਕਿਨ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਲੋਕਾਂ ਦੀ ਚਿੰਤਾ ਵੱਧ ਰਹੀ ਹੈ। ਦਿਖਾਉਂਦੇ ਮੌਕੇ ਤੇ ਤਸਵੀਰਾਂ।
ਗੱਲ ਇੱਥੇ ਆ ਕੇ ਜਦ ਮੈਂ ਸਵੇਰੇ ਛੇ ਵਜੇ ਆਇਆ ਤਾਂ ਉਹ ਸ਼ੀਸ਼ੇ ਟੁੱਟੇ ਹੋ ਸੀਗੇ। ਅਸੀਂ ਕਿਹਾ ਕੋਈ ਸ਼ਰਾਰਤ ਕਰ ਗਿਆ ਜਾਂ ਦੇਖਿਆ ਮਗਰੋਂ ਪਤਾ ਲੱਗਾ ਭਾਈ ਫੈਰ ਹੋ ਗਈ ਗੋਲੀ, ਬਸ ਆਈ।
ਕਿੰਨੇ ਫਾਇਰ ਹੋਏ ਦੱਸਦੇ?
ਇਹ ਨਹੀਂ ਪਤਾ, ਮੈਂ ਤਾਂ ਘਰ ਸੁੱਤਾ ਪਿਆ ਸੀ, ਦੋ ਦੱਸਦੇ ਆ, ਇੱਕ ਇੱਥੇ ਹੋਇਆ, ਇੱਕ ਉਹ ਪਰੇ, ਬਸ।
ਅੱਛਾ ਅੱਛਾ ਅੱਛਾ।
ਕਿੰਨੇ ਕੁ ਵਜੇ ਦੀ ਗੱਲ ਹੈ ਰਾਤ?
ਸਵਾ ਕੁ ਦੋ ਵਜੇ ਦੀ ਗੱਲ ਹੈ।
ਕੋਈ ਗੱਲਬਾਤ?
ਕੋਈ ਕੈਮਰੇ ਵਗੈਰਾ
ਕੋਈ ਗੱਲਬਾਤ ਨਹੀਂ, ਕੋਈ ਨਹੀਂ, ਨਾ ਕਿਸੇ ਨਾਲ ਮੇਰੀ ਦੁਸ਼ਮਣੀ ਆ, ਨਾ ਕੋਈ ਗੱਲ ਹੈ, ਨਾ ਬੱਚਿਆਂ ਦੀ ਕਿਸੇ ਨਾਲ ਦੁਸ਼ਮਣੀ ਆ।
ਤੇ ਕੋਈ
ਤੁਹਾਡਾ ਪੂਰਾ ਨਾਂ ਕੀ?
ਮੇਰਾ ਦਰਸ਼ਨ ਹੈ।
ਤੇ ਕੋਈ ਕੈਮਰੇ ਵਗੈਰਾ ਵੀ ਅੰਕਲ ਲੱਗੇ?
ਇੱਥੇ ਕੈਮਰੇ ਨਹੀਂ ਲਵਾਏ ਹਲੇ, ਕੰਮ ਤਾਂ ਚੱਲਦਾ, ਕੈਮਰੇ ਕੀ ਕਰਨੇ, ਇੱਥੇ ਰਹੇ ਹੀ ਨਹੀਂ, ਨਾ ਇੱਥੇ ਕੋਈ ਸਮਾਨ ਪਿਆ, ਕੈਮਰੇ ਤਾਂ ਹੀ ਨਹੀਂ ਲਵਾਏ। ਤਿਆਰੀ ਤੁਰੀ ਹੋਊਗੀ ਤਾਂ ਕੈਮਰੇ ਆਪੇ ਆ ਕੇ ਲਵਾ ਦੂ ਜਿਹਦਾ ਮਕਾਨ।
ਵੀ ਤਕਰੀਬਨ ਸਵਾ ਕੁ ਦੋ ਵਜੇ ਹੋਏ ਸੀਗੇ। ਉਸ ਵੇਲੇ ਪਹਿਲਾਂ ਇੱਕ ਫਾਇਰ ਕੀਤਾ, ਫਿਰ ਇੱਕ ਕੀਤਾ, ਉਸ ਤੋਂ ਬਾਅਦ ਦੂਜਾ ਫਾਇਰ ਫਿਰ ਉਹਨੂੰ ਗੱਡੀ ਦੇ ਵਿੱਚੋਂ ਉਤਰ ਕੇ ਕੀਤਾ, ਤੀਜਾ ਫਾਇਰ, ਤਿੰਨ ਫਾਇਰ ਹੋਏ ਆ ਬਸ ਜੀ। ਰਾਤ ਦੀ ਗੱਲ ਆ, ਸਵਾ ਕੁ ਦੋ ਵਜੇ ਦੇ ਕਰੀਬ।
ਕਿਹੜੀ ਗੱਡੀ ਸੀਗੀ, ਪਤਾ ਲੱਗਾ?
ਗੱਡੀ ਦਾ ਕੋਈ ਪਤਾ ਨਹੀਂ, ਮਤਲਬ ਵਾਈਟ ਕਲਰ ਦੀ ਸੀ ਜਾਂ ਆਈ ਟੈਨ ਵੀ ਹੋ ਸਕਦੀ, ਸਵਿਫਟ ਵੀ ਹੋ ਸਕਦੀ ਹੈ। ਹਾਂਜੀ, ਜੋ ਕੈਮਰੇ 'ਚ ਦੇਖਣ ਲਈ ਆਇਆ।
ਤੇ ਕੋਈ ਕੈਮਰੇ ਲੱਗੇ ਇੱਥੇ ਕੋਈ ਨਾਲ?
ਕੈਮਰੇ ਲੱਗੇ, ਹਾਂਜੀ, ਨਾਲੇ ਲੱਗੇ ਆ।
ਆਈ ਫੁਟੇਜ ਵਿੱਚ ਕੋਈ?
ਹਾਂਜੀ, ਉਹਦੇ ਵਿੱਚ ਆਈ ਆ ਫੁਟੇਜ, ਆਈ ਆ ਫੁਟੇਜ, ਤੁਹਾਨੂੰ ਦੇਖਣੇ ਜੇ ਚਾਹੀਦੀ ਤਾਂ।
ਠੀਕ ਹੈ।
ਠੀਕ ਹੈ ਜੀ, ਬਸ ਇੰਨਾ ਹੀ ਹੋਇਆ ਜੀ। ਉਸ ਤੋਂ ਬਾਅਦ ਚਲਾ ਗਿਆ ਇਹ। ਇੱਕੋ ਸਿੰਗਲ ਹੀ ਬੰਦਾ ਉਤਰਿਆ, ਉੱਥੇ ਉਤਰਿਆ ਡਰਾਈਵਰ ਸਾਈਡ ਤੋਂ, ਡਰਾਈਵਰ ਸਾਈਡ 'ਤੇ ਬਹਿ ਕੇ ਚਲਾ ਗਿਆ ਵਾਪਸ। ਠੀਕ ਹੈ ਜੀ।
ਕੁਲਵੰਤ ਸਿੰਘ ਸਰਪੰਚ ਹੈ ਮੌਜੂਦਾ ਜੀ, ਤੇ ਪਿੰਡ ਗੋਸਲਿਆ ਜੀ। ਤੇ
ਅੱਜ ਤੁਹਾਡੇ ਪਿੰਡ ਪਤਾ ਲੱਗਾ ਕਿ ਕੋਈ ਗੋਲੀ ਚੱਲਣ ਦੀ ਵਾਰਦਾਤ ਹੋਈ ਆ।
ਹਾਂ ਜੀ, ਮੈਨੂੰ ਅ, ਸਵੇਰੇ ਪਤਾ ਲੱਗਾ ਜੀ ਆਪਣੇ ਉਸ ਵੇਲੇ ਉਸ ਵੇਲੇ ਮੈਂ ਆ ਗਿਆ ਜੀ ਸੁਣ ਕੇ। ਪਿੰਡ ਹੋਣ ਦੇ ਨਾਤੇ ਵੀ ਇੱਧਰ ਭਾਈ ਸਾਬਕਾ ਸਰਪੰਚ ਅਰਜੀਤ ਸਿੰਘ ਵੀ ਆ ਗਏ, ਸਾਰੇ ਹੋਰ ਜੀ ਪਦਵੰਤੇ ਸੱਜਣ ਮੁੰਡੇ ਨੇ, ਪਰਮਜੀਤ ਸਿੰਘ ਸਾਡੇ ਪੰਮੀ ਸੀਗਾ, ਉਹਨਾਂ ਦੇ ਲੜਕੇ ਨੂੰ ਵੀਡੀਓ ਬਣਾਈ ਰਾਤ ਨੂੰ ਸ਼ਾਮ ਜੀ ਦੋ ਤਿੰਨ ਵਾਰਾਂ। ਉਹ ਹੁਣ ਵੀ ਸਾਰੇ ਮੁਲਾਜ਼ਮ ਪੁਲਿਸ ਵਾਲੇ ਸਾਰੇ ਪਹੁੰਚ ਗਏ ਜੀ।
ਕਿਹਦਾ ਘਰ ਵਾ ਜਿੱਥੇ ਗੋਲੀ ਚੱਲੀ ਆ?
ਇਹ ਸਰਦਾਰ ਦਰਸ਼ਨ ਸਿੰਘ ਇੰਸਪੈਕਟਰ ਹੈ ਜੀ, ਉਹਨਾਂ ਦਾ ਲੜਕਾ ਵੀ ਪੁਲਿਸ ਵਿੱਚ ਹੈ ਜਰਨੈਲ ਸਿੰਘ ਜੀ, ਤੇ ਉਹਨਾਂ ਦੇ ਪ੍ਰਗਟ ਸਿੰਘ ਦਾ ਘਰ ਹੈ ਜੀ, ਉਹਨਾਂ ਦਾ ਭਰਾ ਇਟਲੀ 'ਚ ਰਹਿੰਦਾ ਜੀ। ਤੇ ਮੇਨ ਇਹ ਚਾਚਾ ਸਾਡਾ ਇੰਸਪੈਕਟਰ ਸਾਰਾ ਇੱਥੇ ਡੀਲਿੰਗ ਇਹੀ ਕਰਦੇ ਜੀ ਘਰ ਦੇ ਵਿੱਚ, ਕਿਉਂਕਿ ਉਹ ਇਟਲੀ 'ਚ ਆ, ਇਹਨਾਂ ਦੇ ਜਰਨੈਲ ਹੁਣ ਮੌਜੂਦਾ ਘਰ 'ਚ ਰਹਿੰਦੇ ਜੀ ਇਹ ਪਰਿਵਾਰ। ਤੇ ਜੋ ਹੋਇਆ ਜੀ ਦੁੱਖ ਦੁਖਦਾਈ ਘਟਨਾ ਹੈ ਜੀ ਸਾਰੇ।
ਕੋਈ ਕਿਸੇ ਤੇ ਗੋਲੀ ਲੱਗੀ ਤਾਂ ਨਹੀਂ?
ਨਹੀਂ ਲੱਗੀ ਕੋਈ ਨਹੀਂ ਜੀ ਹੈਗੀ, ਅਲਾ- ਅਲਰਟ ਹੋਣ ਵਾਲੀ ਗੱਲ ਹੈ ਜੀ।
ਕਿੰਨੀਆਂ ਕਿੰਨੀਆਂ ਕੁ ਚੱਲੀਆਂ ਗੋਲੀਆਂ?
ਅਹ ਤਿੰਨ ਕੁ ਗੋਲੀਆਂ ਤਾਂ ਅਨੁਭਵ ਹੁੰਦਾ ਹੀ ਆ ਜੀ, ਮ- ਦੀਦੀਆਂ ਹੀ ਆ ਜੀ ਜਿਹੜੀਆਂ ਕਿ ਬਾਕੀ ਹੋਰ ਉੱਥੇ ਸ਼ਾਇਦ ਪਿੱਛੇ ਹੋ ਕੇ ਹੋਰ ਰਾਉਂਡ ਕੀਤਾ ਹੋਵੇ ਤਾਂ ਜਿਹੜੇ ਪਿੱਛੇ।
ਅੰਦਾਜ਼ਾ ਕਿੰਨੇ ਕੁ ਵਜੇ ਦੀ ਗੱਲ ਦਾ ਇਹ ਰਾਤ
ਅਹ ਦੋ ਸਵਾ ਦੋ ਤੇਰਾਂ ਤੋਂ ਦੋ ਤੇਰਾਂ ਤੋਂ ਦ- ਜਿਹੜਾ ਲੋਕੇਸ਼ਨ ਆਈ ਆ ਜੀ ਕੈਮਰਿਆਂ ਦੀ, ਦੋ ਤੇਰਾਂ ਤੋਂ ਲੱਗੇ ਦੋ ਇੱਕ ਦੋ ਇੱਕੀ ਤਾਈਂ ਜੀ ਮਤਲਬ ਫਾਇਰ ਹੋਏ ਆ ਜੀ।
ਫਾਇਰ ਹੋਏ?
ਤੇ ਬਾਕੀ ਉਹ ਕੈਮਰੇ, ਹਾਂਜੀ, ਕੈਮਰੇ ਬਾਕੀ ਉਹ ਸਾਰੇ ਰੋਕਦੇ ਆ ਜੀ।
ਮਤਲਬ ਪੰਜ ਸੱਤ ਮਿੰਟ ਫਾਇਰ ਹੋਏ ਆ।
ਹਾਂਜੀ।